ਮੈਤਰੀ ਬੋਧ ਪਰਿਵਾਰ ਵੱਲੋਂ ਸੰਸਥਾਪਕ ਮੈਤਰੀ ਦਾਦਾ ਸ਼੍ਰੀ ਜੀ ਦੀ ਪ੍ਰੇਰਣਾ ਸਦਕਾ ਏਕ ਭਾਰਤ ਹਮ ਭਾਰਤ ਯਾਤਰਾ ਦਾ ਆਯੋਜਨ ਫਨਲੈਂਡ ਕੰਪਨੀ ਬਾਗ ਤੋਂ ਕੀਤਾ ਗਿਆ। ਏਕ ਭਾਰਤ ਹਮ ਭਾਰਤ ਦੇ ਸੰਦੇਸ਼ ਨੂੰ ਕਈ ਖੇਤਰਾਂ ਵਿੱਚ ਫੈਲਾਇਆ ਗਿਆ। ਇਸ ਵਿੱਚ ਲਗਭਗ ਇੱਕ ਹਜ਼ਾਰ ਤੋਂ ਜ਼ਿਆਦਾ ਸਕੂਲੀ ਬੱਚਿਆਂ ਨੇ ਸ਼ਿਰਕਤ ਕੀਤੀ। ਇਸ ਮੌਕੇ ਆਖਿਆ ਗਿਆ ਕਿ ਅਸੀਂ ਸਾਰੇ ਇੱਕ ਹਾਂ, ਸਾਰਿਆਂ ਵਿੱਚ ਪ੍ਰੇਮ, ਸ਼ਾਂਤੀ ਅਤੇ ਮੈਤਰੀ ਭਾਵਨਾ ਹੋਣੀ ਚਾਹੀਦੀ ਹੈ। ਇਸ ਮੌਕੇ ਏਡੀਸੀ ਅਮਿਤ ਸਰੀਨ, ਸਮਾਜ ਸੇਵਕ ਮਨਦੀਪ ਸਿੰਘ ਮੰਨਾ, ਡਾਕਟਰ ਸੰਤੋਸ਼ ਗੁਪਤਾ, ਮੈਡਮ ਡੋਲੀ ਸਰਬਜੀਤ ਸਿੰਘ, ਸਰਦਾਰ ਸੁਖਅਮਰਿਤ ਸਿੰਘ, ਰੋਜ਼ੀ ਅਰੋੜਾ ਅਤੇ ਵੱਡੀ ਗਿਣਤੀ ਵਿੱਚ ਲੋਕ ਅਤੇ ਸਕੂਲੀ ਵਿਦਿਆਰਥੀ ਸ਼ਾਮਿਲ ਸਨ।
ਅੱਜ ਦੀ ਜਿਹੜੀ ਇਹ ਪਦ ਯਾਤਰਾ ਕੱਢੀ ਗਈ ਸੀ, ਇਹ ਮੈਤਰੀ ਬੋਧ ਪਰਿਵਾਰ ਦੇ ਸੰਸਥਾਪਕ ਮੈਤਰੀਏ ਦਾਦਾ ਸ਼੍ਰੀ ਜੀ ਦੀ ਰੇਖ ਦੇ ਵਿੱਚ ਕੱਢਿਆ ਗਿਆ ਸੀ ਕਿ ਅੱਜ ਦਾ ਇੱਕ ਮੈਸੇਜ ਹੈ, ਕਿਉਂਕਿ ਦਾਦਾ ਸ਼੍ਰੀ ਜੀ ਕਿਸੇ ਵੀ ਰਿਲੀਜਨ ਦੇ ਨਹੀਂ ਹੈ। ਉਹ ਸਿਰਫ ਸਿਰਫ ਜੋ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਮੈਸੇਜ ਹੈ, ਜੋ ਸਾਨੂੰ ਗੁਰੂ ਨਾਨਕ ਦੇਵ ਜੀ ਨੇ ਮੈਸੇਜ ਦਿੱਤਾ ਕਿ ਅਵਰ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੌਣ ਮੰਦੇ। ਅੱਜ ਵਾਪਸ ਉਸ ਵਕਤ ਦੀ ਇਹ ਡਿਮਾਂਡ ਹੈ ਕਿ ਅਸੀਂ ਸਾਰੇ ਜਾਣੇ ਇਕੱਠੇ ਹੋਈਏ, ਕਿਉਂਕਿ ਅੱਜ ਦੁਨੀਆ ਦੇ ਵਿੱਚ ਤੁਸੀਂ ਦੇਖ ਹੀ ਰਹੇ ਹੋ ਕਿ ਬਾਹਰੀ ਤਾਕਤਾਂ ਸਾਨੂੰ ਡਿਵਾਈਡ ਕਰਨ ਤੇ ਤੁਲੀਆਂ ਹੋਈਆਂ ਹਨ। ਸਾਡੇ ਸਾਰੇ ਪਾਸੇ ਸ- ਲੜਾਈਆਂ ਝਗੜੇ ਪਾ ਕੇ ਸਾਨੂੰ ਆਪਸ ਵਿੱਚ ਅਲੱਗ ਕਰ ਰਹੇ ਨੇ, ਜਦਕਿ ਜਿਵੇਂ ਕਿ ਗੁਰੂ ਨਾਨਕ ਦੇਵ ਜੀ ਨੇ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਧਰਮਾਂ ਦੀ, ਸਾਰੇ ਕੋਈ ਧਰਮ ਵੱਲ ਨਾ ਤੱਕਦੇ ਹੋਏ ਸਾਰਿਆਂ ਦੀ ਰੱਖਿਆ ਕੀਤੀ ਸੀ ਤੇ ਸਾਰਿਆਂ ਨੂੰ ਇੱਕ ਨਾਲ ਜੋੜਿਆ ਸੀ ਏਕ ਓਮਕਾਰ ਨਾਲ। ਅੱਜ ਦਾਦਾ ਸ਼੍ਰੀ ਜੀ ਦਾ ਵੀ ਉਹੀ ਮੈਸੇਜ ਹੈ ਕਿ ਅਸੀਂ ਇੱਕੋ ਹੀ ਨੂਰ ਤੋਂ ਉਪਜੇ ਹੋਏ ਹਾਂ, ਅਸੀਂ ਸਾਰੇ ਹੀ ਇਕੱਠੇ ਹਾਂ ਤੇ ਕਿਸੇ ਵੀ ਬਾਹਰਲੀ ਤਾਕਤਾਂ ਨੂੰ ਅਸੀਂ ਇੰਨੀ ਹਿੰਮਤ ਨਾ ਦਈਏ, ਇੰਨਾ ਉਹ ਉਹਦੇ 'ਚ ਇੰਨੀ ਤਾਕਤ ਨਾ ਹੋਏ ਕਿ ਉਹ ਹਿੰਦੁਸਤਾਨ ਨੂੰ, ਭਾਰਤ ਨੂੰ ਤੋੜ ਸਕੇ। ਭਾਰਤ ਜਿਹੜਾ ਕਿ ਨਾਮ ਹੀ ਸੋਨੇ ਦੀ ਚਿੜੀਆ ਦੇ ਨਾਮ ਤੇ ਜਾਣਿਆ ਜਾਂਦਾ ਸੀ, ਔਰ ਦਾਦਾ ਸ਼੍ਰੀ ਜੀ ਦੀ ਇਹੀ ਕੋਸ਼ਿਸ਼ ਹੈ ਕਿ ਅਸੀਂ ਸਾਰੇ ਹੀ ਉਸ ਪ੍ਰੇਮ ਪਿਆਰ ਨਾਲ ਜੁੜ ਕੇ ਅਸੀਂ ਇੱਕ ਭਾਈਚਾਰੇ ਦਾ ਮੈਸੇਜ ਦੇਣਾ ਚਾਹੁੰਦੇ ਹਾਂ ਸਾਰੇ ਸੁਸਾਇਟੀਜ਼ ਦੇ ਵਿੱਚ, ਸਾਰੇ ਇੰਡੀਆ ਵਿੱਚ।
तो मैं आज सबकी तरफ से, जो जो एक एक मैत्री बोध परिवार से आज हम सब इकट्ठे मिलके चलने लगे हैं, सो I am मैत्री बोध परिवार। आज ये जो एक भारत हम भारत का मूवमेंट है, ये मिशन है, ये सिर्फ इसलिए है ताकि हम सब पूरा का पूरा नेशन, विश्व मिलकर एक परिवार बन सके। एक भारत हम भारत, एक भारत हम भारत। इस एक भारत हम भारत को आप ये सिर्फ नारेबाजी या सिर्फ वर्ड्स शाउट आउट्स नहीं है, ये हमारा खुद का एक एक्सपीरियंस है, हमारा अनुभव है, हमारा सच है, हम सबका सच है। क्योंकि जब हम सब मिलकर एक बनेंगे, यूनाइट होंगे, साथ में मिलकर चलेंगे, तो ही हम एक विश्व गुरु कहलाएंगे।
ਅੱਜ ਜਿਹੜਾ ਮੈਤਰੀ ਬੋਧ ਪਰਿਵਾਰ ਵੱਲੋਂ ਮੈਸੇਜ ਦਿੱਤਾ ਗਿਆ ਪਦ ਯਾਤਰਾ ਕਰਕੇ ਕਿ ਇਸ ਦੇਸ਼ ਦੇ ਵਿੱਚ ਏਕ ਭਾਰਤ ਹਮ ਭਾਰਤ, ਸਾਨੂੰ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਹੈ। ਸਾਡਾ ਦੇਸ਼ ਜਿਹੜਾ ਪਤਾ ਨਹੀਂ ਕਿਹਦੀ ਨਜ਼ਰ ਲੱਗ ਗਈ ਹੈ, ਵੱਖ-ਵੱਖ ਧਰਮਾਂ ਦੇ ਵਿੱਚ ਵੰਡੇ ਗਏ ਆ ਔਰ ਇੰਨੀ ਜ਼ਿਆਦਾ ਮਤਲਬ ਲੜਾਈ ਇੱਕ ਦੂਜੇ ਨਾਲ, ਇੰਨੀ ਜ਼ਿਆਦਾ ਨਫ਼ਰਤ ਜਿਹੜੀ ਭਰ ਗਈ ਹੈ।
ਉਹਨੂੰ ਦੂਰ ਕਰਨ ਲਈ ਜਿਹੜਾ ਅੱਜ ਸੰਦੇਸ਼ ਦਿੱਤਾ ਗਿਆ, ਉਹ ਬਹੁਤ ਸ਼ਲਾਘਾਯੋਗ ਹੈ। ਸਾਨੂੰ ਸਾਰੇ ਦੇਸ਼ ਵਾਸੀਆਂ ਨੂੰ ਇੱਕ ਇਕਜੁੱਟ ਹੋਣਾ ਪਊਗਾ, ਤਾਂ ਹੀ ਸਾਡਾ ਦੇਸ਼ ਜਿਹੜਾ ਉਹ ਤਰੱਕੀ ਕਰੂਗਾ, ਤਾਂ ਹੀ ਸਾਡਾ ਦੇਸ਼ ਜਿਹੜਾ ਉਹ ਵਿਸ਼ਵ ਦੀ ਸਭ ਤੋਂ ਵੱਡੀ ਸ਼ਕਤੀ ਬਣੂਗਾ। ਸਾਨੂੰ ਸਾਰਿਆਂ ਨੂੰ ਇੱਕ ਚੀਜ਼ ਸਮਝਣੀ ਚਾਹੀਦੀ ਹੈ ਕਿ ਚਾਹੇ ਕੋਈ ਹਿੰਦੂ ਹੈ, ਚਾਹੇ ਮੁਸਲਮ ਹੈ, ਚਾਹੇ ਸਿੱਖ ਹੈ, ਚਾਹੇ ਈਸਾਈ ਹੈ, ਪਹਿਲਾਂ ਅਸੀਂ ਭਾਰਤੀ ਹਾਂ, ਪਹਿਲਾਂ ਅਸੀਂ ਇੰਡੀਅਨ ਹਾਂ, ਉਸ ਤੋਂ ਬਾਅਦ ਸਾਨੂੰ ਕੋ ਮਤਲਬ ਜਿਹੜੇ ਧਰਮ ਨੇ ਉਹ ਸਾਡੇ ਲਈ ਮਾਇਨਾ ਰੱਖਦੇ ਨੇ। ਸਾਨੂੰ ਸਾਰਿਆਂ ਨੂੰ ਇਕਜੁੱਟ ਹੋਣ ਦੀ ਲੋੜ ਹੈ।
ये बहुत इम्पोर्टेंट है समझना कि आज का जो ये पदयात्रा है, इसमें इसमें हम मैत्री बोध परिवार, मैत्री दादाश्री जी के द्वारा हम एक बहुत बड़ा एक संदेश देना चाहते हैं पूरे देश को, पूरे विश्व को कि हम भारत हैं, हम एक हैं। इसका मकसद ये है कि आज जो परिस्थितियां हैं उसे अगर हम देखते हैं कि हमारा देश फिर से शायद बिखरने की दिशा में जा रहा है। जो बाहर की शक्तियां हैं वो एक इसे एक हथियार की तरह देखते हैं कि कैसे भेदभाव उत्पन्न करें लोगों में, और जैसे ही भेदभाव होगा, हमारा जब देश अलग अलग हो जाएगा तो लोग आपस में झगड़ा करने लगेंगे, तो एक अपॉर्चुनिटी मिलती है कि हमें जो हमारी शक्तियां हैं उसे पूरा नीचा कर दे, और अगर हमको आगे बढ़ना है तो हमको एक होना बहुत इंपॉर्टेंट है।
ਸਾਂਸਦ।